ਹੈਲੋ एवਰੀਵਨ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ Barn family vlogs ਵਿੱਚ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਤੁਸੀਂ ਸਾਰੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ, ਰਾਜੀ ਖੁਸ਼ੀ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਹਾਂਜੀ, ਅੱਜ ਦਿਨ ਹੈਗਾ ਜੀ ਮੰਗਲਵਾਰ ਦਾ। ਮੈਂ ਲੱਗੀ ਇੱਥੇ ਬੱਚਿਆਂ ਨੂੰ ਰੈਡੀ ਕਰਨ। ਇੱਥੇ ਹੈਗਾ ਸੀਗਾ 6:30 ਦਾ ਟਾਈਮ ਸੀਗਾ, 6:15 ਦਾ। ਮੈਂ ਬੱਚਿਆਂ ਦੇ ਸਿਰ ਵਾਹ ਰਹੀ ਸੀਗੀ। ਲੰਚ ਬ੍ਰੇਕਫਾਸਟ ਵਗੈਰਾ ਕਰ ਲਿਆ ਸੀਗਾ ਬੱਚਿਆਂ ਨੇ, ਚਾਹ ਵਗੈਰਾ ਆਪਣਾ ਪੀ ਲਿਆ ਸੀਗਾ ਅਤੇ ਹੁਣ ਮੈਂ ਇਹਨਾਂ ਦੇ ਸਿਰ ਵਾਹ ਰਹੀ ਸੀਗੀ। ਮੈਂ ਕਿਹਾ ਚਲੋ ਜਲਦੀ ਜਲਦੀ ਆਪਾਂ ਇਹਨਾਂ ਦੇ ਸਿਰ ਵਾਹ ਦਿੰਦੇ ਹਾਂ, ਕਿਉਂਕਿ ਫਿਰ ਇਹਨਾਂ ਦੀ 7, 5, 10 ਮਿੰਟ 'ਤੇ ਵੈਨ ਆ ਜਾਂਦੀ ਆ, ਹੈ ਨਾ। ਅਤੇ ਮੈਂ 15-20 ਮਿੰਟ ਇਹਨਾਂ ਨੂੰ ਪਹਿਲਾਂ ਹੀ ਰੈਡੀ ਕਰਕੇ ਬਿਠਾ ਦਿੰਦੀ ਹਾਂ ਵੀ ਆਪਣਾ ਜਦੋਂ ਮਰਜ਼ੀ ਫਿਰ ਵੈਨ ਆਊਗੀ, ਨੀਚੋਂ ਪਾ ਦੇ ਨਾਲ ਅੰਦਰ ਬਾਹਰ ਜਾ ਕੇ ਚੜ੍ਹ ਜਾਣਗੇ, ਹੈ ਨਾ। ਉਸ ਤੋਂ ਬਾਅਦ ਫਿਰ ਮੈਂ ਸਹਿਜ ਦਾ ਸਿਰ ਵਾਹੁਣ ਲੱਗ ਗਈ ਸੀਗੀ।
ਹਾਂਜੀ ਫਰੈਂਡਸ, ਟਾਈਮ ਹੋ ਗਿਆ ਜੀ 9 ਵੱਜ ਗਏ। ਬੱਚੇ ਚਲੇ ਗਏ ਸੀਗੇ ਸਕੂਲ ਤੇ ਅੱਜ ਪਰਾਂਠੇ ਲੈ ਕੇ ਗਏ ਨੇ ਪਿਆਜ਼ ਵਾਲੇ। ਕਹਿੰਦੇ ਮੰਮਾ ਸਾਨੂੰ ਪਿਆਜ਼ ਦੇ ਪਰਾਂਠੇ ਬਣਾ ਕੇ ਦੇ ਦਿਓ ਸਵੇਰੇ। ਤੇ ਮੈਂ ਵੀ ਹੁਣ ਪਿਆਜ਼ ਵਾਲੇ ਪਰੌਂਠੇ ਬਣਾਉਣ ਲੱਗੀ ਹਾਂ ਆਪਣੇ ਜੋਗੇ। ਮੈਂ ਕਿਹਾ ਚਲੋ ਜਦੋਂ ਮੈਂ ਖਾਊਂਗੀ ਵੀ ਗਰਮ ਗਰਮ ਉਦੋਂ ਹੀ ਬਣਾਉਂਗੀ। ਤੇ ਬਾਹਰ ਮੌਸਮ ਬਹੁਤ ਜ਼ਿਆਦਾ ਗੰਦਾ ਹੋਇਆ ਪਿਆ, ਰਾਤ ਦੀ ਬਾਰਿਸ਼ ਹੋਈ ਜਾਂਦੀ ਆ, ਹਵਾ ਚੱਲੀ ਜਾਂਦੀ ਆ ਬਹੁਤ, ਵਿਹੜੇ ਦਾ ਖਰਾਬ ਹੋਇਆ ਪਿਆ ਕੰਮ। ਤੇ ਪਿਆਜ਼ ਵਾਲੇ ਪਰੌਂਠੇ ਕਿਹਨੂੰ ਕਿਹਨੂੰ ਵਧੀਆ ਲੱਗਦੇ ਨੇ, ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕਿਹਨੂੰ ਕਿਹਨੂੰ ਸਵਾਦ ਲੱਗਦੇ ਨੇ ਪਿਆਜ਼ਾਂ ਵਾਲੇ ਪਰਾਂਠੇ, ਵਧੀਆ ਲੱਗਦੇ ਨੇ। ਸਹਿਜ ਦੇ ਪਾਪਾ ਤੁਹਾਨੂੰ ਦੱਸਿਆ ਵੀ ਰਾਤ ਦੇ ਗਏ ਹੋਏ ਨੇ, ਉਹ ਹਜੇ ਵਾਪਸ ਆ ਰਹੇ ਨੇ ਦਿੱਲੀ ਤੋਂ। ਤੇ ਬਸ ਜੀ ਹੁਣ ਆਪਾਂ ਬਣਾ ਦਾਂਗੇ ਜਲਦੀ ਜਲਦੀ, ਹੁਣ ਦੋ ਪਰਾਂਠੇ ਆਪਣੇ ਲਾਹ ਕੇ ਖਾ ਲਾਂਗੇ। ਤੇ ਫਿਰ ਕੀ ਕਰਨਾ, ਮੈਂ ਉਸ ਤੋਂ ਬਾਅਦ ਕੰਮ ਸ਼ੁਰੂ ਕਰਨੇ ਆ। ਮੈਂ ਕੰਮ ਹਜੇ ਕੋਈ ਨਹੀਂ ਕੀਤਾ। ਬੱਚਿਆਂ ਨੂੰ ਭੇਜ ਕੇ ਮੈਂ ਫੋਨ 'ਤੇ ਲੱਗ ਗਈ ਵਲੋਗ ਵਗੈਰਾ ਪਾਉਣ। ਪਤਾ ਨਹੀਂ ਕੀ ਹੁੰਦਾ, ਰਾਤ ਨੂੰ ਮੈਂ ਐਡੀਟਿੰਗ ਕਰਦੀ ਕਰਦੀ ਉਹ ਸੌ ਜਾਂਦੀ ਆ, ਨੀਂਦ ਆ ਜਾਂਦੀ ਆ। ਬਸ ਮੈਂ ਵੀ ਹੁਣ ਕੰਮ ਕਾਰ ਕਰਕੇ, ਬਹੁਤ ਜ਼ਿਆਦਾ ਕੰਮ ਕਾਰ ਸਾਰੇ ਪਏ ਨੇ ਹਜੇ ਕਰਨ ਤੋਂ, ਕੱਪੜੇ ਸਾਂਭਣ ਤੋਂ ਪਏ ਨੇ ਜਿਹੜੇ ਕੱਲ੍ਹ ਵਾਸ਼ ਕੀਤੇ ਸੀਗੇ, ਉਹਨਾਂ ਨੂੰ ਤੈਅ ਕਰਕੇ ਰੱਖਣਾ, ਪ੍ਰੈਸ ਵਾਲਿਆਂ ਨੂੰ ਬੰਨ੍ਹ ਕੇ ਰੱਖੂੰਗੀ, ਤੈਅ ਵਾਲਿਆਂ ਨੂੰ ਤੈਅ ਕਰਕੇ ਰੱਖੂੰਗੀ। ਪਹਿਲਾਂ ਮੈਂ ਸਵੇਰੇ ਮੇਰੀ ਸਲਾਹ ਸੀ ਵੀ ਮੈਂ ਨਾਲੇ ਬਣਾ ਲੈਂਦੀ ਹਾਂ, ਫਿਰ ਮੈਂ ਕਿਹਾ ਨਹੀਂ ਵੀ ਠੰਡੇ ਨਹੀਂ ਵਧੀਆ ਲੱਗਦੇ ਹੈਗੇ, ਵੀ ਗਰਮ ਗਰਮੇ ਬਣਾਉਂਗੀ ਆਪਣਾ ਤੇ ਗਰਮ ਗਰਮੇ ਖਾਊਂਗੀ, ਦਹੀਂ ਦੇ ਨਾਲ ਖਾ ਲੂੰਗੀ। ਬੱਚੇ ਵੀ ਦਹੀਂ ਦੇ ਨਾਲ ਲੈ ਕੇ ਗਏ ਨੇ। ਤੁਸੀਂ ਖਾਣੇ ਆ ਤਾਂ ਤੁਸੀਂ ਆ ਜਾਓ, ਤੁਹਾਨੂੰ ਖਿਲਾ ਦਿੰਦੇ ਆ। ਜੇ ਤੁਸੀਂ ਖਾਣੇ ਆ ਤਾਂ ਬਈ ਗਰਮ ਗਰਮ ਪਰੌਂਠੇ ਪਿਆਜ਼ਾਂ ਵਾਲੇ ਤਾਂ ਆ ਕੇ ਖਾ ਸਕਦੇ ਹੋ। ਚਲੋ ਜੀ, ਤੁਹਾਨੂੰ ਫਿਰ ਮਿਲਦੀ ਆ ਮੈਂ, ਬਣਾ ਲਵਾਂ ਤੇ ਖਾ ਲਵਾਂ। ਦੇਖੋ ਫਰੈਂਡਸ, ਵਿਹੜੇ ਦਾ ਹਾਲ, ਮਿੱਟੀ ਓ ਮਿੱਟੀ, ਮਿੱਟੀ ਓ ਮਿੱਟੀ ਸਾਰੇ ਕਿਤੇ ਹੋਈ ਪਈ ਆ।
ਇੰਨਾ ਜ਼ਿਆਦਾ ਮਿੱਟੀ ਓ ਮਿੱਟੀ ਇੰਨੀ ਜ਼ਿਆਦਾ ਹੋਈ ਪਈ ਆ। ਤੇ ਅੰਦਰ ਦੇ ਹਾਲ ਦਿਖਾਉਂਦੀ ਆ ਤੁਹਾਨੂੰ। ਹਜੇ ਲੱਗਦਾ ਹੁੰਦਾ ਸਾਰਿਆਂ ਨੂੰ ਬੀਬੀਆਂ ਭੈਣਾਂ ਕੀ ਕੰਮ ਕਰਦੀਆਂ ਨੇ। ਉਹ ਪਏ ਨੇ ਭਰੇ ਹੋਏ ਹਲੇ ਭਾਂਡੇ ਧੋਣ ਨੂੰ, ਸਾਰੀ ਹਜੇ ਪਈ ਆ ਕਿਚਨ ਸਾਫ਼ ਕਰਨ ਨੂੰ, ਹਨਾ। ਇੱਧਰ ਪਏ ਆ ਜੀ ਹਲੇ ਕੱਪੜੇ ਤੈਅ ਕਰਨ ਨੂੰ ਤੇ ਨਾਲ ਪ੍ਰੈਸ ਵਾਲੇ ਰੱਖਾਂਗੇ, ਉਹ ਪਏ ਨੇ। ਇੱਧਰ ਸਾਰਾ ਖੰਡਾਰਾ, ਇੱਧਰ ਦਾ ਹਾਲ ਤਾਂ ਤੁਸੀਂ ਦੇਖ ਕੇ ਹੀ ਡਰ ਜਾਓਗੇ। ਦੇਖੋ, ਇਹ ਆ ਬੱਚਿਆਂ ਦੇ ਜਾਣ ਤੋਂ ਬਾਅਦ ਘਰ ਦਾ ਖੰਡਾਰਾ। ਦੇਖੋ, ਇੰਨਾ ਘਰ ਗੰਦਾ ਹੋ ਜਾਂਦਾ ਹੈ। ਹਜੇ ਕਹਿ ਦਿੰਦੇ ਨੇ ਕੰਮ ਕਰਦੇ ਕੀ ਆ ਤੁਸੀਂ, ਘਰ 'ਚ ਹੁੰਦਾ ਕੀ ਆ, ਸਾਫ਼-ਸਾਫ਼ ਘਰ ਰਹਿੰਦਾ। ਆਹ ਹਾਲਾਤ ਹੋਏ ਪਏ ਹੁੰਦੇ ਨੇ ਸਵੇਰ ਨੂੰ ਘਰ ਦੇ, ਔਰ ਇਹ ਸਾਰੇ ਕੰਮ ਕਰਕੇ ਸਵਾਰਨੇ ਪੈਂਦੇ ਨੇ, ਇਹ ਐਵੇਂ ਨਹੀਂ ਸਿਮਰਦੇ ਹੈਗੇ। ਚਲੋ ਜੀ, ਹੁਣ ਆਪਾਂ ਪਹਿਲਾਂ ਚੱਲੀਏ ਕਿਚਨ ਦੇ ਵਿੱਚ, ਲੱਗੀਏ ਆਪਣੇ ਬਰਤਨ ਵਾਸ਼ ਕਰਨ, ਜਿਹੜਾ ਭਰਿਆ ਪਿਆ ਸਵੇਰ ਦੀ ਚਾਹ ਵਾਲੇ, ਰੋਟੀ ਵਾਲੇ, ਕਹਿੰਦੇ ਨਹੀਂ ਹੁੰਦੇ ਪੱਕੀ ਡਿਊਟੀ ਲੱਗੀ ਹੋਈ ਆ, ਉਹ ਕਰੀਏ ਹੁਣ ਆਪਾਂ ਸ਼ੁਰੂ ਕੰਮ। ਬਣੇ ਰਹੋ ਤੁਸੀਂ ਵਲੌਗ ਦੇ ਨਾਲ।
ਹਾਂਜੀ, ਇੱਥੇ ਮੈਂ ਲੱਗ ਗਈ ਸੀਗੀ ਭਾਂਡੇ ਮਾਂਜਣ। ਮੈਂ ਪਹਿਲਾਂ ਕਿਹਾ ਚਲੋ ਕਿਚਨ ਸਾਫ਼ ਕਰ ਦਿੰਦੀ ਹਾਂ, ਅਤੇ ਇੱਥੇ ਆਪਾਂ ਬਰਤਨ ਵਾਸ਼ ਕਰਨ ਲੱਗ ਗਏ ਸੀਗੇ। ਹਾਂਜੀ, ਜਿਹੜੇ ਮੇਰੇ ਚੈਨਲ 'ਤੇ ਨਿਊ ਆਏ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ ਜੀ ਔਰ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰ ਦਿਓ। ਅਤੇ ਅੱਜ ਮੈਨੂੰ ਕੋਲਡ ਹੋਇਆ ਹੋਇਆ, ਉਹ ਮੈਂ ਕੋਲਡ ਤੁਹਾਨੂੰ ਮੇਰੀ ਗਲਤੀ ਦੇ ਕਾਰਨ ਹੋਇਆ ਏ, ਤਾਂ ਕਰਕੇ ਤੁਹਾਨੂੰ ਮੇਰੀ ਆਵਾਜ਼ ਵੀ ਥੋੜ੍ਹੀ ਚੇਂਜ ਲੱਗਦੀ ਹੋਊਗੀ, ਤੁਹਾਨੂੰ ਪਤਾ ਲੱਗੂਗਾ। ਤੁਸੀਂ ਵਲੋਗ ਨਾਲ ਬਣੇ ਰਹੋ, ਹੈ ਨਾ। ਜੇ ਤੁਸੀਂ ਵਲੋਗ ਨਾਲ ਬਣੇ ਰਹੋਗੇ ਤਾਂ ਤੁਹਾਨੂੰ ਮੇਰਾ ਪਤਾ ਲੱਗ ਜੂਗਾ। ਅੱਜ ਤੁਸੀਂ ਮੇਰਾ ਮਾਰਨਿੰਗ ਤੋਂ ਨਾਈਟ ਤੱਕ ਦਾ ਰੂਟੀਨ ਦੇਖੋ ਅਤੇ ਤੁਸੀਂ ਬਸ ਮੇਰੇ ਵਲੋਗ ਦੇ ਨਾਲ ਬਣੇ ਰਹੋ। ਇੱਥੇ ਆਪਾਂ ਭਾਂਡੇ ਮਾਂਜ ਕੇ, ਕਿਚਨ ਸਾਫ਼ ਕਰਕੇ ਫੇਰ ਆ ਗਏ ਸੀਗੇ ਰੂਮ ਦੇ ਵਿੱਚ। ਇੱਥੇ ਮੈਂ ਰੂਮ 'ਚ ਲੱਗ ਗਈ ਸੀਗੀ ਕਲੀਨਿੰਗ ਕਰਨ, ਮਤਲਬ ਕਿ ਸਾਫ਼ ਸਫਾਈਆਂ ਕਰਨ ਆਪਣਾ, ਜਿਵੇਂ ਕੰਬਲ ਵਗੈਰਾ ਚੱਕਣ ਲੱਗ ਗਈ ਸੀਗੀ, ਬੈੱਡ ਸ਼ੀਟ ਵਗੈਰਾ ਕਰਨ ਲੱਗ ਗਈ ਸੀਗੀ। ਹੋਰ ਸਮਾਨ ਬੱਚਿਆਂ ਦਾ ਪਿਆ ਸੀਗਾ, ਤੁਹਾਨੂੰ ਪਤਾ ਸਕੂਲ ਜਾਣ ਤੋਂ ਬਾਅਦ ਖਿਲਾਰਾ ਤਾਂ ਪੈ ਜਾਂਦਾ ਏ, ਹੈ ਨਾ, ਉਹ ਆਪਾਂ ਨੇ ਸਾਂਭਣਾ ਹੁੰਦਾ ਏ। ਅਤੇ ਇੱਥੇ ਜੀ ਬਸ ਮੈਂ ਬੈੱਡ ਸ਼ੀਟ ਝਾੜ ਕੇ ਸਾਰੀ, ਹੈ ਨਾ, ਸੈਟਿੰਗ ਕਰ ਦੂੰਗੀ ਰੂਮ ਦੀ, ਨਹੀਂ ਤਾਂ ਹਾਲਤ ਦੇਖਣ ਵਾਲੀ ਹੁੰਦੀ ਹੈ ਸਵੇਰੇ ਸਵੇਰੇ ਘਰ ਦੀ। ਅਤੇ ਪਲੀਜ਼, ਮੈਨੂੰ ਕੋਲਡ ਹੋਣ ਕਰਕੇ ਮੇਰੀ ਥੋੜ੍ਹੀ ਆਵਾਜ਼ ਅੱਜ ਚੇਂਜ ਹੋਊਗੀ, ਥੋੜ੍ਹੀ ਬਹੁਤੀ ਫਰਕ ਹੋਊਗਾ, ਹੈ ਨਾ। ਅਤੇ ਪਲੀਜ਼ ਤੁਸੀਂ ਵਲੋਗ ਨੂੰ ਜ਼ਰੂਰ ਦੇਖਿਓ, ਫੁੱਲ ਵਾਚ ਕਰਿਓ ਵਲੋਗ ਅਤੇ ਆਪਣਾ ਕਮੈਂਟ ਵੀ ਜ਼ਰੂਰ ਕਰਿਓ, ਹੈ ਨਾ। ਅਤੇ ਇੱਥੇ ਜੀ ਬਸ ਇਸ ਤੋਂ ਬਾਅਦ ਫਿਰ ਮੈਂ ਮਤਲਬ ਕਿ ਸਾਰਾ, ਹੈ ਨਾ, ਸਾਫ਼ ਸਫਾਈਆ ਕਰਕੇ ਮੈਂ ਲਗਾ ਦੂੰਗੀ ਝਾੜੂ ਪੋਚਾ। ਝਾੜੂ ਪੋਚੇ ਦੀ ਮੈਂ ਵੀਡੀਓ ਨਹੀਂ ਬਣਾਈ ਹੈਗੀ, ਉਹ ਫਿਰ ਮੈਂ ਕਿਹਾ ਰੋਜ਼-ਰੋਜ਼ ਤੁਹਾਨੂੰ ਕੀ ਦਿਖਾਉਣਾ ਹੈ, ਹੈ ਨਾ।
ਵਿਹੜਾ ਲਿਆ ਜੀ ਆਪਾਂ ਧੋ ਸਾਰਾ ਸਵਾਰਤਾ, ਕਿਉਂਕਿ ਮਿੱਟੀ ਮੁੱਟੀ ਜੀ ਫਿਰ ਅੰਦਰ ਆਈ ਜਾਂਦੀ ਆ ਨਾ, ਉਹੀ ਬੁਰੀ ਲੱਗਦੀ ਆ। ਤੇ ਅੰਦਰ ਵੀ ਆਪਾਂ ਨੇ ਸਾਰੇ ਝਾੜੂ ਪੋਚੇ ਲਾ ਲਏ, ਕਿਉਂਕਿ ਮੈਂ ਆਏਂ ਹੁੰਦਾ ਚਾਹੇ ਜਿੰਨਾ ਮਰਜ਼ੀ ਮੀਂਹ ਪਈ ਜਾਵੇ, ਚਮਕਾਤਾ ਆਪਾਂ ਨੇ ਆਪਣਾ। ਜਿੰਨਾ ਮਰਜ਼ੀ ਮੀਂਹ ਪਈ ਜਾਵੇ, ਫਿਰ ਉਹ ਨਹੀਂ ਹੁੰਦਾ ਹੈਗਾ। ਲੋ ਦੇਖੋ, ਸਾਰਾ ਘਰ ਆਪਾਂ ਨੇ ਕਰਤਾ ਸਾਫ਼ ਆਪਣਾ, ਕਿਉਂਕਿ ਹੁਣ ਟੈਨਸ਼ਨ ਫਰੀ ਆ। ਜੇ ਕੋਈ ਆ ਵੀ ਜਾਵੇ, ਕੋਈ ਟੈਨਸ਼ਨ ਤਾਂ ਨਹੀਂ ਹੋਊਗੀ। ਨਹੀਂ ਤਾਂ ਨਾ ਮੀਂਹ ਪੈਂਦੇ 'ਚ ਤੁਹਾਨੂੰ ਪਤਾ ਹੀ ਆ ਫਿਰ ਕਿੰਨਾ ਜ਼ਿਆਦਾ ਬਾਹਰ ਇੱਕ ਤਾਂ ਗੰਦਾ ਹੁੰਦਾ ਹੈ। ਬਾਹਰੋਂ ਸਾਰਾ ਮੈਂ ਹੁਣ ਕਲੀਨ ਕਰ ਲਿਆ, ਝਾੜੂ ਪੋਚੇ ਸਾਰੇ ਲਾਤੇ। ਹੁਣ ਜੀ ਮੈਂ ਵੀ ਬਾਹਰੋਂ ਕੋਈ ਮਿੱਟੀ ਆਉਣ ਦਾ ਰਿਹਾ ਨਹੀਂ। ਜੇ ਹੁਣ ਪਊਗਾ ਬਾਹਰ ਮੀਂਹ, ਮੀਂਹ ਪੈ ਜਾਊਗਾ, ਪਰ ਉਹ ਨਹੀਂ ਹੋਊਗਾ, ਮਿੱਟੀ ਤਾਂ ਨਹੀਂ ਆਊਗੀ ਅੰਦਰ। ਇੱਧਰ ਆਪਾਂ ਸਾਰਾ ਹੀ ਆਪਣਾ ਕਰ ਲਿਆ। ਚਲੋ ਜੀ, ਹੁਣ ਮੈਂ ਨਹਾ ਆਵਾਂ, ਨਹਾ ਕੇ ਤੁਹਾਨੂੰ ਮੈਂ ਫੇਰ ਮਿਲਦੀ ਹਾਂ।
ਬਣਾਈਆਂ ਸੀਗੀਆਂ ਆਪਾਂ ਕੱਲ੍ਹ ਕੁਲਫੀਆਂ ਬਣਾ, ਤੁਹਾਨੂੰ ਦੱਸਿਆ ਸੀ, ਮਤਲਬ ਕਿ ਜਮਾਈਆਂ ਸੀਗੀਆਂ।
ਹਾਂਜੀ, ਇੱਥੇ ਮੈਂ ਡਸਟ ਵਗੈਰਾ ਝਾੜ ਕੇ ਫਿਰ ਉਸ ਤੋਂ ਬਾਅਦ ਮੈਂ ਆਪਣੇ ਕੱਪੜੇ ਕੱਢ ਲਏ ਸੀਗੇ, ਮਤਲਬ ਕਿ ਵਿਹੜਾ ਵੀ ਧੋਤਾ ਸੀਗਾ, ਅੰਦਰ ਪੋਚੇ ਵਗੈਰਾ ਵੀ ਲਗਾ ਤੇ ਸੀਗੇ, ਸਾਰੇ ਕੰਮ ਨਿਬੇੜ ਕੇ ਮੈਂ ਆਪਣੇ ਕੱਪੜੇ ਵੀ ਕੱਢ ਲਏ ਸੀਗੇ।
ਇਹ ਔਰੇਂਜ ਮਤਲਬ ਕਿ ਮੈਂਗੋ ਮਾਝਾ ਦੀ ਬਣਾਈ ਸੀਗੀ। ਆ ਵੀ ਟੇਸਟੀ ਆ। ਸਹਿਜ ਵੀ ਮਾਝੇ ਵਾਲੀ ਖਾ ਰਹੀ ਆ। ਕੱਲ੍ਹ ਇਹਨਾਂ ਨੇ ਇੱਕ ਇੱਕ ਖਾ ਲਈ ਸੀ।
ਹੁਣ ਮੈਂ ਲੱਗ ਗਈ ਸੀਗੀ ਕੱਪੜੇ ਪਾਉਣ, ਹਨਾ।
ਕੱਲ੍ਹ ਕਿਹੜੀ ਖਾਧੀ ਸੀ ਤੁਸੀਂ?
ਅੱਜ ਮੈਂ ਸਟੈਂਡ ਤੇ ਨਹੀਂ ਪਾਏ ਸੀਗੇ,
ਕੋਕੋ ਕੋਲਾ।
ਹਾਂ, ਕੱਲ੍ਹ ਇਹਨਾਂ ਨੇ ਕੋਕ ਵਾਲੀ ਖਾ ਲਈ ਸੀ, ਮੈਂ ਖਾ ਰਹੀ ਹਾਂ ਜਲਜੀਰੇ ਵਾਲੀ।
ਕਿਉਂਕਿ ਅੱਜ ਮੈਂ ਕਿਹਾ ਚਲੋ ਉਤਾਰ ਕੇ ਹੀ ਪਾ ਦਿੰਦੀ ਹਾਂ, ਕਿਉਂਕਿ ਕੱਪੜੇ ਜ਼ਿਆਦਾ ਹੈ ਨਹੀਂ ਸੀਗੇ ਮਤਲਬ।
ਇੰਨੀ ਜ਼ਿਆਦਾ ਟੇਸਟੀ ਲੱਗਦੀ ਆ। ਨਾਲੇ ਆਪਣੀ ਘਰੇ ਬਣਾ ਕੇ,
ਆ ਦਿਓ ਮਾੜੀ ਜਿਹੀ ਆਪਣੇ ਵਾਲੀ।
ਨਾਲੇ ਆਪਣੀ ਘਰੇ ਬਣਾ ਕੇ ਸਾਫ਼ ਸੁਥਰੀ ਵਧੀਆ ਤਰੀਕੇ ਨਾਲ ਖਾਓ, ਉਹਦਾ ਕੋਈ ਫਾਇਦਾ ਨਹੀਂ ਹੈਗਾ। ਜਿਹੜੀਆਂ ਆਪਾਂ ਭਾਈਆਂ ਤੋਂ ਲੈ ਕੇ ਖਾਂਦੇ, ਉਹਦਾ ਨਿਰਾ ਗੰਦ ਖਾਂਦੇ ਹਾਂ, ਪਤਾ ਨਹੀਂ ਕਿਹੋ ਜਿਹੇ ਗੰਦੇ ਪਾਣੀ ਨਾਲ ਬਣਾਉਂਦੇ ਹੋਣੇ ਆ।
ਐਨ ਮੰਮਾ ਤਾਂ ਨੈਚੁਰਲ ਆ। ਆ ਨੈਚੁਰਲ ਐਨ ਪੂਰੀ ਵਿਦਆਊਟ ਪਾਣੀ, ਹੈ ਨਾ।
ਕਿੰਨੀ ਟੇਸਟੀ ਆ। ਮੈਂ ਖਾਧੀ ਸੀ ਕੱਲ੍ਹ ਇਹ ਮੈਂਗੋ।
ਆ ਵੀ ਬਹੁਤ ਯਮੀ ਹੈ ਜੀਰੇ ਦਾ।
ਹਾਂ ਹਾਂ, ਟੇਸਟੀ। ਮੈਂ ਵੀ ਕੱਲ੍ਹ ਮੈਂ ਇਹ ਖਾਧੀ ਸੀ, ਇਹਨਾਂ ਨੇ ਕੱਲ੍ਹ ਕੋਕ ਵਾਲੀਆਂ ਖਾਧੀਆਂ ਸੀ, ਮੈਂ ਇਹ ਖਾਧੀ ਸੀਗੀ। ਅੱਜ ਮੈਂ ਜਲਜੀਰੇ ਵਾਲੀ ਖਾ ਰਹੀ ਹਾਂ।
ਅੱਜ ਅਸੀਂ ਖਾ ਰਹੇ ਹਾਂ ਮੈਂਗੋ ਵਾਲੀ।
ਇੱਕ ਦਿਨ ਬਣਾਵਾਂਗੇ ਮਿਲਕ ਵਾਲੀ, ਬਦਾਮ ਬਦੂਮ ਪਾ ਕੇ ਨਾ।
ਜਾਂ ਤਾਂ ਸਾਰੇ
ਚਾਕਲੇਟ ਵਾਲੀ।
ਨਾ, ਮੈਨੂੰ ਨਹੀਂ ਵਧੀਆ,
ਡੱਬੂ ਜਿਹਾ ਬਣਾ ਲੈਣਾ ਵਾ।
ਮੈਂ ਇੱਕ ਚੀਜ਼ ਚਾਕਲੇਟ ਵਾਲੀ ਲਿਆਉਂ।
ਮੈਨੂੰ ਬਹੁਤ ਵਧੀਆ ਲੱਗਦੀ
ਮੈਂ ਆਪਣੇ ਵਾਸਤੇ ਚਾਕਲੇਟ ਲਿਆਉਣੀ ਆ, ਉਹਨੂੰ ਪਿਘਲਾ ਕੇ
ਨਾ। ਉਹ ਹੈਗਾ ਚਾਕਲੇਟ ਫਲੇਵਰ ਹੈਗਾ ਆਪਣੇ ਕੋਲ, ਸਿਰਪ ਆਪਣੇ ਕੋਲ ਪਿਆ, ਵਿੱਚ ਪਾ ਕੇ ਨਾ ਸਿਰਪ।
ਉਹ ਸਿਰਪ, ਦੁੱਧ ਦੇ ਵਿੱਚ ਸਿਰਪ ਪਾ ਕੇ, ਉਹ 'ਚ ਚੀਨੀ ਪਾ ਕੇ।
ਫਿਰ ਦਿਓ ਮੈਨੂੰ।
ਚਲੋ ਜੀ, ਤੁਹਾਨੂੰ ਫੇਰ ਮਿਲਦੇ ਆ।
ਹਾਂਜੀ, ਇੱਥੇ ਹੋ ਗਿਆ ਸੀਗਾ ਸਹਿਜ ਅਵੀ ਦਾ ਸਟੱਡੀ ਟਾਈਮ ਅਤੇ ਯੁਵਰਾਜ ਵੀ ਆ ਗਿਆ ਸੀਗਾ। ਯੂਵੀ ਆਪਣਾ ਬੈਗ ਚੱਕ ਲਿਆ ਆ, ਦੇਖ ਕੇ ਵੀ ਹਾਂ ਦੀਦੀ ਯਾਰ ਵੀਰਾ ਪੜ੍ਹ ਰਹੇ ਨੇ, ਵੀ ਮੈਂ ਵੀ ਪੜ੍ਹਨਾ ਹੈ, ਹੈ ਨਾ। ਆਪਣਾ ਬੈਗ ਚੱਕ ਕੇ ਲਿਆ ਕੇ ਆਪਣਾ ਹੋਮਵਰਕ ਇੱਥੇ ਹੀ ਕਰ ਲਿਆ ਸੀਗਾ ਬੈਠ ਕੇ। ਕਹਿੰਦਾ ਸਹਿਜ ਦੀਦੀ ਮੈਂ ਤੁਹਾਡੇ ਕੋਲ ਬੈਠ ਕੇ ਪੜ੍ਹੂੰਗਾ, ਹੈ ਨਾ। ਫਿਰ ਇਹ ਪੜ੍ਹਦੇ ਸੀਗੇ, ਇਹਨਾਂ ਨੂੰ ਦੇਖ ਕੇ ਲੱਗ ਗਿਆ, ਫਿਰ ਚੱਕ ਲਿਆ ਆਪਣਾ ਬੈਗ, ਪੈਨਸਲ, ਸਾਰਾ ਕੁਝ, ਰੇਜ਼ਰ ਵਗੈਰਾ, ਹੈ ਨਾ। ਅਤੇ ਆ ਕੇ ਲੱਗ ਗਏ ਸੀਗੇ ਪੜ੍ਹਨ। ਮੈਂ ਕਿਹਾ ਚਲੋ ਬੈਠ ਕੇ ਤੁਸੀਂ ਆਰਾਮ ਨਾਲ ਪੜ੍ਹ ਲਓ, ਹੈ ਨਾ, ਵੀ ਹੁਣ ਇਹਨਾਂ ਦੇ ਐਗਜ਼ਾਮ ਸ਼ੁਰੂ ਹੋ ਜਾਣੇ ਆ। ਮੈਂ ਕਿਹਾ ਤੁਸੀਂ ਪੜ੍ਹ ਲਓ। ਵੈਸੇ ਮੈਂ TV ਦੀ ਆਵਾਜ਼ ਬੰਦ ਕਰਕੇ ਆਪਣੇ ਵਲੋਗ ਲਾ ਕੇ ਛੱਡੇ ਹੋਏ ਸੀਗੇ TV ਦੇ ਵਿੱਚ, ਅਤੇ ਮੈਂ ਕਿਹਾ ਤੁਸੀਂ ਪੜ੍ਹ ਲਓ, ਹੈ ਨਾ। ਅਤੇ ਉਸ ਤੋਂ ਬਾਅਦ
ਹਾਂਜੀ ਫਰੈਂਡਸ, ਆਪਣਾ
ਸ਼ਾਮ ਦੇ ਵੱਜ ਗਏ 7। ਮੈਨੂੰ ਲੱਗਦਾ ਵੀ ਮੈਨੂੰ ਫੀਵਰ ਹੋਊਗਾ, ਕਿਉਂਕਿ ਮੈਂ ਆਪਣੀ ਗਲਤੀ ਦੇ ਕਾਰਨ ਮੈਨੂੰ ਫੀਵਰ ਹੋਊਗਾ, ਕਿਉਂਕਿ ਮੈਂ ਨਾ ਬੱਚਿਆਂ ਦੇ ਨਾਲ ਕੁਲਫੀ ਖਾ ਲਈ ਸੀਗੀ, ਆਈਸਕ੍ਰੀਮ ਬਣਾਈ ਸੀਗੀ, ਜਿਹੜੀ ਘਰੇ ਮੈਂ ਖਾਂਦੀ ਨਹੀਂ ਹੈਗੀ। ਮੈਂ ਕੋਨ ਵਗੈਰਾ ਵਾਲੀ ਤਾਂ ਖਾ ਲੈਂਦੀ, ਮੈਨੂੰ ਉਹ ਵਧੀਆ ਲੱਗਦੀ, ਮੈਂ ਨੋਰਮਲ ਆਈਸਕ੍ਰੀਮ ਨਹੀਂ ਖਾਂਦੀ, ਪਰ ਮੈਨੂੰ ਹੁਣ ਕੋਲਡ ਹੋਇਆ ਪਿਆ। ਤੇ ਆਪਾਂ ਬਣਾਉਣ ਲੱਗੇ ਆ ਸਾਬਤੀ ਮੂੰਗੀ ਤੇ ਛੋਲਿਆਂ ਦੀ ਦਾਲ। ਪਾਣੀ ਮੈਂ ਗਰਮ ਰੱਖਤਾ, ਜ਼ਿਆਦਾ ਨਹੀਂ ਬਣਾਵਾਂਗੇ, ਥੋੜੀ ਉਹ ਬਣਾਵਾਂਗੇ ਆਪਾਂ। ਸਮਝ ਨਹੀਂ ਸੀਗੀ ਲੱਗਦੀ ਵੀ ਕੀ ਬਣਾਵਾਂ, ਕੀ ਬਣਾਵਾਂ। ਅਵੀ ਚੁੱਪ, ਬਾਹਰ ਖੇਡ ਰਹੇ ਨੇ ਅਭੀ ਹੋਣੀ। ਇੱਧਰ ਆਪਾਂ ਪਾਣੀ ਗਰਮ ਕਰ ਲਾਂਗੇ। ਨਹੀਂ, 31 ਦਾ ਥੋੜੀ ਆ। ਨਹੀਂ ਨਹੀਂ, ਵਿੱਚ ਪਾ ਦਾਂਗੇ ਥੋੜਾ ਜਿਹਾ ਦੇਸੀ ਘਿਓ। ਨਮਕ, ਹਲਦੀ, ਲਾਲ ਮਿਰਚ, ਤੇ ਕਾਲੀ ਮਿਰਚ ਪਾਊਡਰ। ਪਾਣੀ ਆਪਣਾ ਗਰਮ ਹੋ ਗਿਆ। ਬਾਕੀ ਆਪਾਂ ਜਿਹੜਾ ਸਮਾਨ ਪਾਵਾਂਗੇ ਤੜਕੇ ਦੇ ਵਿੱਚ ਪਾਵਾਂਗੇ। ਬਸ ਇਹ ਦਾਲ ਨੂੰ ਹੁਣ ਮੈਂ ਇਹਦੇ ਵਿੱਚ ਪਾ ਦੂੰਗੀ। ਇਹਨੂੰ ਵਾਸ਼ ਕਰ ਲਿਆ ਸੀਗਾ ਮੈਂ ਚੰਗੀ ਤਰ੍ਹਾਂ। ਕਹਿੰਦੇ ਜੇ ਕੁੱਕਰ ਚੋਂ ਦਾਲ ਬਾਹਰ ਆਉਂਦੀ ਹੋਵੇ ਨਾ, ਕੁੱਕਰ ਦੀ ਸੀਟੀ ਤੇ ਕਹਿੰਦੇ ਇੱਥੇ ਘਿਓ ਲਾ ਦੇਵੇ। ਅੱਜ ਮੈਂ ਵੀ ਇਹ ਟ੍ਰਿਕ ਕਰਕੇ ਦੇਖਦੀ ਹਾਂ ਵਰਤ ਕੇ, ਫਿਰ ਤੁਹਾਨੂੰ ਮੈਂ ਦੱਸੂਗੀ ਵੀ ਹਾਂ ਆਈ ਆ ਬਾਹਰ ਕਿ ਨਹੀਂ ਆਈ।
ਅੰਦਰਲੀ ਸਾਈਡ ਲਾਉਣਾ ਜਿੱਥੋਂ ਸੀਟੀ ਆਪਣੀ ਵੱਜਦੀ ਆ। ਤੇ ਹੁਣ ਇਹਨੂੰ ਆਪਾਂ ਬਣਨ ਦੇ ਲਈ ਰੱਖ ਦਾਂਗੇ, ਚਾਰ ਪੰਜ ਸੀਟੀਆਂ ਮਰਾਵਾਂਗੇ, ਕਿਉਂਕਿ ਜਿਹੜੇ ਚਨੇ ਆ ਨਾ ਥੋੜੇ ਹਾਰਡ ਹੁੰਦੇ ਨੇ, ਇਹਨੂੰ ਚਾਰ ਪੰਜ ਲੱਗ ਜਾਂਦੇ ਨੇ। ਅਭੀ ਉਹ ਨਾ ਬਾਥਰੂਮ ਚੋਂ ਮੱਛਰ ਵਾਲੀ ਲਿਆ ਕੇ ਇੱਥੇ ਲਾਈ ਮਾੜੀ ਜੀ, ਜਾਈ ਪੁੱਤ ਬਣ ਕੇ।
ਮੱਛਰ।
ਤੇ ਨਾਲੇ ਮੈਨੂੰ ਟਿਫਨ ਫੜਾ ਦਿਓ। ਹੁਣ ਮੈਂ ਮਾਂਜ ਲਵਾਂ ਭਾਂਡੇ, ਬਣੇ ਰਹੋ ਜੀ ਮੇਰੇ ਵਲੌਗ ਦੇ ਨਾਲ ਤੁਸੀਂ।
ਹਾਂਜੀ, ਆਪਾਂ ਦਾਲ ਬਣਨੀ ਰੱਖਤੀ ਸੀਗੀ। ਉਸ ਤੋਂ ਬਾਅਦ ਜਿਹੜੇ ਆਪਣੇ ਬਰਤਨ ਸੀਗੇ, ਪਹਿਲਾਂ ਮੈਂ ਮਾਂਜ ਲਏ ਸੀਗੇ ਜਿਹੜੇ ਥੋੜ੍ਹੇ ਬਹੁਤੇ ਸੀਗੇ। ਫਿਰ ਹੁਣ ਜਿਹੜੇ ਆਪਾਂ ਦਾਲ ਵਗੈਰਾ ਬਣਾਈ ਆ ਹੈ ਨਾ, ਫਿਰ ਦੁਬਾਰੇ ਹੋ ਗਏ ਸੀਗੇ। ਮੈਂ ਕਿਹਾ ਚਲੋ ਉਹ ਵੀ ਮਾਂਜ ਦਿੰਦੀ ਹਾਂ। ਅੰਦਰ ਪਏ ਸੀਗੇ ਇੱਕ ਦੋ ਕੱਪ ਵਗੈਰਾ ਹੈ ਨਾ, ਉਹ ਚੱਕ ਲਿਆਏ ਸੀ ਬੱਚੇ, ਅਤੇ ਮੈਂ ਕਿਹਾ ਵੀ ਉਹ ਮੈਨੂੰ ਫੜਾ ਦਿਓ ਹੈ ਨਾ, ਵੀ ਮੈਂ ਮਾਂਜ ਦੇਵਾਂ ਜਲਦੀ ਜਲਦੀ। ਅਤੇ ਇਹਨਾਂ ਦੇ ਟਿਫਨ ਵਗੈਰਾ ਸੀਗੇ, ਬੈਗ ਦੇ ਵਿੱਚੋਂ ਇਹਨਾਂ ਨੇ ਕੱਢੇ ਹੈ ਨਾ, ਉਹ ਟਿਫਨ ਵਗੈਰਾ ਸਾਰਾ ਕੁਛ ਹਜੇ ਰਹਿੰਦਾ ਸੀਗਾ ਧੋਣ ਤੋਂ, ਅਤੇ ਫਿਰ ਮੈਂ ਉਹ ਵੀ ਮਾਂਜ ਦੂੰਗੀ। ਹਾਂਜੀ, ਬਾਕੀ ਜੀ ਦੇਖੋ, ਤੁਸੀਂ ਪਿਆਰ ਬਹੁਤ ਘੱਟ ਦਿੰਦੇ ਹੋ ਚੈਨਲ ਨੂੰ ਹੈ ਨਾ। ਜ਼ਿਆਦਾ ਤੋਂ ਜ਼ਿਆਦਾ ਪਲੀਜ਼ ਵਲੋਗਸ ਨੂੰ ਪਿਆਰ ਦਿਆ ਕਰੋ। ਅਤੇ ਨਾਲੇ ਜਦੋਂ ਤੁਸੀਂ ਮੇਰੇ ਜਿਹੜਾ ਕੋਈ ਵੀ ਪਹਿਲੀ ਵਾਰ ਹੈ ਨਾ ਮੇਰਾ ਭੈਣ ਵੀਰ ਦੇਖਦਾ ਹੈ ਨਾ ਮੇਰੇ ਵਲੋਗ ਨੂੰ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ ਅਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਕੇ ਦੱਸਿਆ ਕਰੋ ਵੀ ਤੁਹਾਨੂੰ ਵਲੋਗ ਕਿਵੇਂ ਦੇ ਲੱਗਦੇ ਨੇ ਹੈ ਨਾ। ਜ਼ਰੂਰ ਦੱਸ ਦਿਆ ਕਰੋ ਵੀ ਬਸ ਤੁਹਾਨੂੰ ਵਲੋਗ ਵਧੀਆ ਲੱਗਦੇ ਨੇ। ਅਤੇ ਆਪਾਂ ਨੇ ਦਾਲ ਰੱਖਤੀ ਸੀਗੀ ਜੀ ਬਣਨ ਦੇ ਲਈ। ਸੱਚ ਮੰਨਿਓ, ਦਾਲ ਇੰਨੀ ਜ਼ਿਆਦਾ ਟੇਸਟੀ ਬਣੀ ਸੀ ਨਾ, ਕਿਉਂਕਿ ਵਲੋਗ ਮੈਂ ਹੁਣ ਰਾਤ ਨੂੰ ਐਡਿਟ ਕਰ ਰਹੀ ਹਾਂ, ਬਹੁਤ ਜ਼ਿਆਦਾ ਟੇਸਟੀ ਬਣੀ ਸੀਗੀ। ਅਤੇ ਆਪਾਂ ਉੱਥੇ ਮਤਲਬ ਕਿ ਰੱਖੀ ਹੋਈ ਸੀਗੀ ਦਾਲ ਬਣਨ ਦੇ ਲਈ, ਅਤੇ ਮੈਨੂੰ ਲੱਗ ਰਿਹਾ ਸੀਗਾ ਵੀ ਸਿਲੰਡਰ ਖਤਮ ਹੋਊਗਾ ਆਪਣਾ। ਮੈਂ ਨਾ ਮਤਲਬ ਕਿ ਭਰਾਉਣਾ ਵੀ ਭੁੱਲ ਗਈ ਦੂਜਾ ਹੈ ਨਾ। ਅਤੇ ਇੱਥੇ ਜੀ ਆਪਾਂ ਲਸਣ ਰੱਖਤਾ ਸੀਗਾ ਭੁੰਨਣ ਦੇ ਲਈ। ਇੱਥੇ ਪਿਆਜ਼ ਅਤੇ ਮਿਰਚਾਂ, ਲਾਲ ਟਮਾਟਰ ਕੱਟਣੇ ਸੀਗੇ ਹਜੇ, ਮੈਂ ਰੱਖਤੇ ਸੀਗੇ। ਆਟਾ ਮੈਂ ਕਿਹਾ ਚਲੋ ਵੀ ਹੁਣ ਮੈਂ ਪਹਿਲਾਂ ਆਟਾ ਗੁੰਨ ਲੈਂਦੀ ਹਾਂ। ਅਤੇ ਮੈਂ ਲਸਣ, ਕਿਉਂਕਿ ਉਹ ਸਿਲੰਡਰ ਨਾ ਬਹੁਤ ਹੌਲੀ ਚੱਲ ਰਿਹਾ ਸੀਗਾ, ਖਤਮ ਹੋਣ ਵਾਲਾ ਸੀਗਾ। ਇੰਨਾ ਸ਼ੁਕਰ ਕਰੋ ਮੇਰੇ ਕੋਲ ਤਿੰਨ ਸਿਲੰਡਰ ਨੇ, ਮਤਲਬ ਕਿ ਇੱਕ ਅਸੀਂ ਐਮਰਜੈਂਸੀ ਲਈ ਇੱਕ ਲਹਿਦਾ ਭਰਾ ਕੇ ਰੱਖਦੇ ਹੀ ਹੁੰਦੇ ਹਾਂ ਹੈ ਨਾ। ਅਤੇ ਉਹ ਮੈਂ ਸਹਿ ਦੇ ਪਾਪਾ ਨੂੰ ਦੱਸਣਾ ਭੁੱਲ ਗਈ ਵੀ ਬੁੱਕ ਕਰਾ ਦਿਓ ਤੁਸੀਂ, ਅਤੇ ਜਿਹੜਾ ਕਿਚਨ ਦੇ ਵਿੱਚ ਪਿਆ ਸੀਗਾ। ਹੁਣ ਕਿਚਨ ਦੇ ਵਿੱਚ ਜਦੋਂ ਮੈਂ ਦੇਖਿਆ ਤਾਂ ਦੋਨੋਂ ਹੀ ਹੈ ਨਾ ਖਤਮ, ਮਤਲਬ ਕਿ ਇੱਕ ਲੱਗਿਆ ਹੋਇਆ ਸੀ ਉਹ ਥੋੜ੍ਹਾ ਥੋੜ੍ਹਾ ਚੱਲ ਰਿਹਾ ਸੀਗਾ, ਜਿਹੜਾ ਉਹ ਐਕਸਟਰਾ ਪਿਆ ਸੀ ਉਹ ਖਤਮ ਹੋ ਗਿਆ ਸੀ, ਖਤਮ ਸੀਗਾ। ਅਤੇ ਫਿਰ ਮੈਂ ਅੰਦਰੋਂ ਕੱਢ ਕੇ ਲੈ ਕੇ ਆਈ ਹੈ ਨਾ, ਜਿਹੜਾ ਇੱਕ ਭਰਾ ਕੇ ਰੱਖਿਆ ਹੋਇਆ ਸੀਗਾ, ਅਤੇ ਫਿਰ ਅੱਜ ਉਹ ਯੂਜ਼ ਕੀਤਾ ਆਪਾਂ ਨੇ। ਇੱਥੇ ਮੈਂ ਆਟਾ ਗੁੰਨ ਲਿਆ ਸੀਗਾ, ਆਟਾ ਗੁੰਨ ਕੇ ਆਪਾਂ ਪਾਣੀ ਵੀ ਪੀ ਲਿਆ। ਅਤੇ ਉਸ ਤੋਂ ਬਾਅਦ ਜੀ ਬਸ ਫਿਰ ਮੈਂ ਪਿਆਜ਼ ਪਾ ਤੇ ਸੀਗੇ।
ਮਤਲਬ ਕਿ ਲਸਣ ਭੁੰਨਿਆ ਗਿਆ ਸੀਗਾ, ਜੀਰਾ ਪਾ ਲਿਆ ਸੀ ਵਿੱਚ, ਲਾਲ ਟਮਾਟਰ ਮੈਂ ਕੱਟਣ ਲੱਗ ਗਈ ਸੀਗੀ। ਪਹਿਲਾਂ ਮੈਂ ਮਿਰਚਾਂ ਅਤੇ ਪਿਆਜ਼ ਪਾ ਤੇ ਸੀਗੇ, ਮੈਂ ਕਿਹਾ ਚਲੋ ਇਹ ਹਲੇ ਫਰਾਈ ਹੋ ਜਾਣਗੇ। ਪਰ ਮੈਂ ਚੰਗੀ ਤਰ੍ਹਾਂ ਇਹਦੇ ਪਰੇ ਕੀਤਾ ਸੀ, ਪਰ ਹੋਇਆ ਸਲੋ ਸਲੋ ਆ। ਮੈਨੂੰ ਇਹ ਸੀਗਾ ਵੀ ਚਲੋ ਹੈ ਨਾ, ਜਿੰਨੀ ਕੁ ਗੈਸ ਹੈਗੀ ਆ ਲੱਗ ਜਾਵੇ, ਬਟ ਰੋਟੀ ਦੇ ਟਾਈਮ ਨੂੰ ਫਿਰ ਮਤਲਬ ਕਿ ਰੋਟੀ ਨੂੰ ਸੇਕ ਨਹੀਂ ਸੀ ਲੱਗਦਾ। ਫਿਰ ਮੈਂ ਕਿਹਾ ਵੀ ਇਹਨੇ ਘੰਟਾ ਘੰਟਾ ਲਾਊਗਾ, ਫਿਰ ਮੈਂ ਕਿਹਾ ਚੇਂਜ ਕਰ ਲੈਂਦੀ ਹਾਂ, ਵੀ ਰੋਟੀ ਬਣਾਉਣ ਤੋਂ ਪਹਿਲਾਂ ਮੈਂ ਇਹਨੂੰ ਚੇਂਜ ਕਰ ਲੈਂਦੀ ਹਾਂ, ਹੈ ਨਾ। ਇੱਥੇ ਜੀ ਆਪਾਂ ਲਾਲ ਟਮਾਟਰ ਵਗੈਰਾ ਆਪਾਂ ਕੱਟ ਕੇ ਵਿੱਚ ਪਾ ਤੇ ਸੀਗੇ, ਪਤਾ ਨਹੀਂ ਨਹੀਂ। ਅਤੇ ਮੈਂ ਆਪਣਾ ਤਵਾ ਵਗੈਰਾ ਵੀ ਵਾਸ਼ ਕਰਕੇ ਰੱਖ ਲਿਆ ਸੀਗਾ। ਉਸ ਤੋਂ ਬਾਅਦ ਤਵਾ ਵਗੈਰਾ ਵਾਸ਼ ਕਰ ਲਿਆ ਸੀਗਾ, ਆਪਣਾ ਆਟਾ ਵੀ ਆਪਣਾ ਸਾਂਭ ਲਿਆ ਸੀਗਾ ਅਤੇ ਮੈਂ ਲੱਗ ਗਈ ਸੀਗੀ ਸਾਫ਼ ਕਰਨ ਆਪਣਾ ਗੈਸ ਵਗੈਰਾ ਸਾਰਾ, ਹੈ ਨਾ, ਕਿਚਨ ਸਾਫ਼ ਕਰਨ ਲੱਗ ਗਈ ਸੀਗੀ, ਕਿਉਂਕਿ ਮੈਨੂੰ ਨਾ ਗਿੱਲੇ ਗਿੱਲੇ ਦੇ ਵਿੱਚ ਕੰਮ ਕਰਨਾ ਵਧੀਆ ਨਹੀਂ ਲੱਗਦਾ ਹੈਗਾ। ਮੈਨੂੰ ਐਂ ਹੁੰਦਾ ਵੀ ਬਸ ਸਾਫ਼ ਹੋਵੇ, ਸੁੱਕਾ ਸੁੱਕੀ ਕਿਚਨ ਹੋਵੇ, ਵੀ ਗਿੱਲੇ ਗਿੱਲੇ ਜਿਹੀ ਕਿਚਨ ਨਾ ਹੋਵੇ, ਹੈ ਨਾ। ਇੱਥੇ ਆਪਾਂ ਆਪਣੀ ਕਿਚਨ ਕਾਊਂਟਰ ਜਿਹਾ ਸਾਫ਼ ਕਰ ਲਿਆ ਸੀਗਾ। ਉਸ ਤੋਂ ਬਾਅਦ ਜੀ ਮੈਂ ਲੈਣ ਚਲੇ ਗਈ ਸੀਗੀ, ਮੈਂ ਕੁਛ ਕਰਨ ਗਈ ਸੀਗੀ, ਹਾਂ, ਸਿਲੰਡਰ ਦੇਖਣ ਚਲੇ ਗਈ ਸੀਗੀ ਵੀ ਮੈਂ ਭਰਿਆ ਹੋਇਆ ਵੀ ਚੱਕ ਲਿਆਵਾਂ, ਹੈ ਨਾ। ਮੈਂ ਸਹਿਜ ਨੂੰ ਕਿਹਾ, ਮੈਂ ਕਿਹਾ ਸਹਿਜ ਵੀ ਮੇਰੇ ਨਾਲ ਚੁਕਾ ਦੇ। ਚਲੋ ਮੇਰੇ ਨਾਲ ਸਹਿਜ ਰਖਾ ਗਈ ਸੀਗੀ। ਅਤੇ ਉਸ ਤੋਂ ਬਾਅਦ ਜੀ ਇਹ ਆਪਾਂ ਸਟੋਰ ਕੀਤਾ ਹੋਇਆ ਸੀਗਾ ਧਨੀਆ, ਹੈ ਨਾ, ਜਿਹੜਾ ਕਈ ਦਿਨ ਹੋ ਗਏ ਸਟੋਰ ਕਰਕੇ ਮੈਂ ਰੱਖਿਆ ਸੀਗਾ, ਉਹ ਆਪਾਂ ਨੇ ਅੱਜ ਕੱਢ ਕੇ ਆਪਣਾ ਯੂਜ਼ ਕਰ ਲਿਆ ਸੀਗਾ। ਮੈਂ ਕਿਹਾ ਚਲੋ ਵੀ ਥੋੜ੍ਹਾ ਜਿਹਾ ਯੂਜ਼ ਕਰ ਲੈਂਦੇ ਹਾਂ, ਦਾਲ ਦੇ ਵਿੱਚ ਪਾ ਲੈਂਦੇ ਹਾਂ, ਕਿਉਂਕਿ ਦਾਲ 'ਚ ਤਾਂ ਹੁਣ ਦਾਲਾਂ ਸਬਜ਼ੀਆਂ 'ਚ ਤਾਂ ਧਨੀਆ ਵਧੀਆ ਲੱਗਦਾ, ਮੈਨੂੰ ਤਾਂ ਵਧੀਆ ਲੱਗਦਾ, ਹੈ ਨਾ। ਅਤੇ ਇੱਥੇ ਉਹ ਧਨੀਏ ਦੀਆਂ ਡੰਡੀਆਂ ਜਿਹੀਆਂ ਸੀਗੀਆਂ ਜਿਹੜੀਆਂ ਐਕਸਟਰਾ, ਮੈਂ ਕਿਹਾ ਚਲੋ ਵੀ ਮੈਂ ਤੋੜ ਦਿੰਦੀ ਹਾਂ ਜਾਨੂੰ, ਜਿੰਨਾ ਟਾਈਮ 'ਚ ਮੇਰੀ ਦਾਲ, ਹੈ ਨਾ, ਮਤਲਬ ਕਿ ਆਪਣਾ ਰਿੱਝ ਰਹੀ ਆ, ਹੈ ਨਾ, ਤੜਕਾ ਲੱਗ ਰਿਹਾ ਸੀਗਾ ਮਤਲਬ ਕਿ, ਹੈ ਨਾ। ਕਿਉਂਕਿ ਮੈਂ ਸਿਲੰਡਰ ਤਾਂ ਲਿਆ ਕੇ ਰੱਖ ਲਿਆ ਸੀਗਾ, ਬਸ ਉਹ ਵੀ ਫਿਰ ਮੈਂ ਲਾਉਣਾ ਸੀਗਾ। ਮੈਂ ਕਿਹਾ ਚਲੋ ਵੀ ਮੈਂ ਸਿਲੰਡਰ ਲਾ ਲੂੰਗੀ, ਵੀ ਜਿੰਨਾ ਕੁ ਹਲੇ ਚੱਲ ਰਿਹਾ ਉਨਾ ਕੁ ਤਾਂ ਚਲਾਈਏ, ਹੈ ਨਾ। ਇਹ ਮੇਰੇ ਨਾ ਇੱਕ ਮਿੰਟ 'ਚ ਬੰਦ ਨਹੀਂ ਹੁੰਦਾ, ਕਾਫੀ ਸਲੋ ਸਲੋ ਹੋ ਕੇ ਫਿਰ ਬੰਦ ਹੁੰਦਾ ਏ। ਇੱਥੇ ਦੇਖੋ ਜੀ ਆਪਾਂ ਧਨੀਆ ਪਾ ਲਿਆ ਸੀਗਾ ਵਿੱਚ, ਦਾਲ ਆਪਣੀ ਹੋ ਗਈ ਸੀਗੀ ਰੈਡੀ ਅਤੇ ਦਾਲ ਇੰਨੀ ਜ਼ਿਆਦਾ ਟੇਸਟੀ ਬਣੀ ਸੀਗੀ। ਸਹਿਜ ਦੀ ਫੇਵਰੇਟ ਦਾਲ ਆ ਇਹ। ਸਹਿਜ ਨੂੰ ਜਿੰਨੀ ਮਰਜ਼ੀ ਦੇਈ ਚੱਲੋ, ਹੈ ਨਾ, ਖੁਸ਼ ਹੋ ਕੇ ਖਾ ਲੈਂਦੀ ਹੈ ਦਾਲ ਨੂੰ। ਅਤੇ ਦਾਲ ਆਪਾਂ ਹੋ ਗਈ ਰੈਡੀ ਸ਼ੈਡੀ ਅਤੇ ਆ ਜਾਓ ਜੀ, ਤੁਸੀਂ ਵੀ ਖਾ ਲਓ, ਗਰਮਾ ਗਰਮ ਪ੍ਰਸ਼ਾਦਾ ਛਕ ਲਓ ਆ ਕੇ ਸਾਡੇ ਕੋਲ। ਅਤੇ ਬਾਕੀ ਜੀ ਮੈਂ ਸੈਲਡ ਵਗੈਰਾ ਕੱਟ ਕੇ ਫਰਿੱਜ ਵਿੱਚ ਰੱਖਤਾ ਸੀਗਾ। ਉਹਦੀ ਵੀਡੀਓ ਮੈਂ ਨਹੀਂ ਸੀਗੀ ਬਣਾਈ, ਕਿਉਂਕਿ ਮੈਂ ਫਿਰ ਮੈਂ ਕਿਹਾ ਬਹੁਤ ਲੰਬੀ ਵੀਡੀਓ ਬਣ ਜਾਣੀ ਆ, ਫਿਰ ਮੇਰੇ ਵੀਰ ਭੈਣ ਫਿਰ ਕਹਿਣਗੇ ਤੁਸੀਂ ਬੜੀ ਵੀਡੀਓ ਬਣਾ ਦਿੰਦੇ ਹੋ, ਸਾਡੇ ਤੋਂ ਇੰਨੀ ਦੇਖੀ ਨਹੀਂ ਜਾਣੀ। ਅਤੇ ਬਟ ਮੈਂ ਫਿਰ ਉਹ ਬਿਨਾਂ ਜਿਹੜੇ ਹੋਰ ਕੰਮ ਸੀਗੇ ਐਕਸਟਰਾ ਕੰਮ ਨਾ, ਹਾਲੇ ਤਾਂ ਬਹੁਤ ਕੰਮ ਹੁੰਦੇ ਨੇ ਦਿਨ 'ਚ ਹਜੇ, ਉਹ ਆਪਾਂ ਨਹੀਂ ਇੰਨੇ ਸ਼ੂਟ ਕਰਦੇ ਹੈਗੇ, ਹੈ ਨਾ। ਅਤੇ ਉਸ ਤੋਂ ਬਾਅਦ ਦੇਖੋ ਜੀ ਬਿਲਕੁਲ ਹੀ ਸਲੋਅ ਹੋ ਗਿਆ ਸੀਗਾ। ਫਿਰ ਮੈਂ ਕਿਹਾ ਹੁਣ ਤਾਂ ਵੀ ਨਹੀਂ, ਹੁਣ ਤਾਂ ਬਹੁਤ ਟਾਈਮ ਲੱਗ ਜੂ ਰੋਟੀ ਬਣਾਉਣ ਨੂੰ। ਅਤੇ ਆਪਾਂ ਨੇ ਸਿਲੰਡਰ ਚੱਕ ਕੇ ਲਿਆਂਦਾ ਸੀਗਾ, ਸਹਿਜ ਨੇ ਮੇਰੇ ਨਾਲ ਚੁਕਾ ਕੇ ਰਖਾ ਤਾ ਸੀਗਾ ਅੰਦਰੋਂ। ਅਤੇ ਇੱਥੇ ਮੈਂ ਲੱਗ ਗਈ ਸੀਗੀ ਚੇਂਜ ਕਰਨ, ਹੈ ਨਾ। ਹੁਣ ਬਸ ਜੀ ਹੁਣ ਸਵੇਰੇ ਭਰਾਵਾਂਗੇ ਆਪਾਂ, ਸਵੇਰੇ ਸਹਿਜ ਦੇ ਪਾਪਾ ਕਰਵਾਉਣਗੇ ਬੁੱਕ।
ਨਹੀਂ, ਅਸੀਂ ਇੱਕ ਮਤਲਬ ਕਿ ਦੋ ਭਰ ਕੇ ਰੱਖਦੇ ਹਾਂ, ਭਰਾ ਕੇ ਰੱਖਦੇ ਹਾਂ ਅਤੇ ਇੱਕ ਲੱਗਿਆ ਹੋਇਆ ਹੁੰਦਾ ਸਾਡਾ, ਹੈ ਨਾ। ਫਿਰ ਇੱਕ ਅਸੀਂ ਐਕਸਟਰਾ ਰੱਖਦੇ ਹੀ ਰੱਖਦੇ ਹਾਂ ਵੀ ਕੋਈ ਐਮਰਜੈਂਸੀ, ਹੈ ਨਾ, ਵੀ ਪੈ ਜਾਂਦੀ ਆ ਵੀ ਚਲੋ ਉਹ ਅਸੀਂ ਅੰਦਰ ਆਪਣਾ ਇੱਕ ਲਹਿਦਾ ਰੱਖਦੇ ਹਾਂ। ਫਿਰ ਪਰ ਮੇਰੀ ਗਲਤੀ ਦੇ ਨਾਲ ਮੈਂ ਨਾ ਭੁੱਲ ਗਈ ਸਹਿਜ ਦੇ ਪਾਪਾ ਨੂੰ ਕਹਿਣਾ, ਮੇਰੇ ਯਾਦ ਹੀ ਨਹੀਂ ਆਇਆ ਹੈਗਾ ਵੀ ਹਾਂ ਸਿਲੰਡਰ ਖਾਲੀ ਪਿਆ ਇੱਕ, ਹੈ ਨਾ, ਵੀ ਮੈਂ ਸਹਿਜ ਦੇ ਪਾਪਾ ਨੂੰ ਕਹਿ ਦੇਵਾਂ। ਅਤੇ ਬੋਲਦੇ ਸੀਗੇ, ਖਿਝਦੇ ਸੀਗੇ। ਸਹਿਜ ਦੇ ਪਾਪਾ ਨੂੰ ਇਹ ਹੁੰਦਾ ਵੀ ਮੈਨੂੰ ਟਾਈਮ 'ਤੇ ਨਾ ਕਿਹਾ ਕਰ ਕੋਈ ਵੀ ਗੱਲ। ਉਹ ਨਾ ਮਤਲਬ ਕਿ ਜਦ ਚੀਜ਼ ਖਤਮ ਹੁੰਦੀ ਆ, ਉਹ ਜਦੇ ਕਹਿ ਦਿੰਦੇ ਨੇ ਵੀ ਜਦੇ, ਜਿਵੇਂ ਹੁਣ ਮੰਨ ਲਓ ਖਤਮ ਹੋ ਗਿਆ ਸਿਲੰਡਰ ਤਾਂ ਦੂਜੇ ਦਿਨ ਜਦੇ ਕਹਿ ਦਿੰਦੇ ਵੀ ਆਪਣਾ ਭਰਾ ਕੇ ਰੱਖ ਲਾ, ਹੈ ਨਾ। ਵੀ ਇਹ ਨਹੀਂ ਹੈਗਾ ਵੀ 15 ਦਿਨ ਬਾਅਦ ਭਰਾ ਲਾਂਗੇ, ਵੀ ਹਲੇ ਚਲੋ ਹਲੇ ਤਾਂ ਲੱਗਿਆ ਹੀ ਆ ਨਵਾਂ, ਫਿਰ ਭਰਾ ਲਾਂਗੇ। ਨਹੀਂ, ਜਿਸ ਦਿਨ ਖਤਮ ਹੋ ਗਿਆ ਉਸ ਦਿਨ ਬੁੱਕ ਕਰਾ ਦੇਣਾ ਉਹਨਾਂ ਨੇ ਵੀ ਹਾਂ ਇੱਕ ਸਿਲੰਡਰ ਆਪਣਾ ਭਰਾ ਕੇ ਨਾਲ ਦੀ ਨਾਲ ਰੱਖ ਲਾ। ਅਤੇ ਇੱਥੇ ਜੀ ਆਪਾਂ ਆਪਣਾ ਸਿਲੰਡਰ ਲਾ ਲਿਆ ਸੀਗਾ। ਅਤੇ ਉਸ ਤੋਂ ਬਾਅਦ ਜੀ ਆਹ ਦੇਖੋ ਜੀ, ਆਪਾਂ ਨੇ ਹੁਣ ਸਿਲੰਡਰ ਲਾ ਕੇ ਦਾਲ ਨੂੰ ਚੰਗੀ ਤਰ੍ਹਾਂ ਇੱਕ ਵਾਰ ਹੋਰ ਮਾੜਾ ਜਿਹਾ ਧਨੀਆ ਪਾਇਆ ਸੀਗਾ, ਉਬਾਲੀ ਜਿਹੀ ਦਵਾ ਲਾਂਗੇ, ਤੜਕਾ ਪਾਇਆ ਸੀਗਾ, ਹੈ ਨਾ। ਅਤੇ ਉਸ ਤੋਂ ਬਾਅਦ ਜੀ ਫਿਰ ਦਾਲ ਬਣ ਗਈ ਸੀਗੀ ਆਪਣੀ, ਬਹੁਤ ਵਧੀਆ ਘੁਲ ਗਈ ਸੀਗੀ। ਛੋਲੇ ਵਗੈਰਾ ਜਿਹੜੇ ਸੀਗੇ, ਦਾਲ ਹੈ ਨਾ ਛੋਲਿਆਂ ਦੀ, ਬਹੁਤ ਸੋਹਣੇ ਘੁਲ ਗਏ ਸੀਗੇ, ਆਏ ਨਹੀਂ ਸੀਗੇ, ਕਿਉਂਕਿ ਗਰਮ ਪਾਣੀ ਦੇ ਵਿੱਚ ਪਾਵੇ ਨਾ ਫਿਰ ਛੇਤੀ ਬਣ ਜਾਂਦੀ ਆ। ਮੈਂ ਠੰਡੇ ਪਾਣੀ 'ਚ ਨਹੀਂ ਬਣਾਉਂਦੀ ਕੋਈ ਵੀ ਦਾਲ, ਮੈਂ ਥੋੜ੍ਹਾ ਗਰਮ ਪਾਣੀ ਕਰ ਲੈਂਦੀ ਹਾਂ। ਸਹਿਜ ਦੇ ਪਾਪਾ ਇੱਥੇ ਲੈ ਕੇ ਆਏ ਸੀਗੇ ਮੈਂਗੋ। ਸਹਿਜ ਨਾ ਅੱਜ ਕਹਿ ਰਹੀ ਸੀ, ਮੰਮਾ ਪਾਪਾ ਤੋਂ ਮੈਂਗੋ ਮੰਗਾ ਲਾ। ਮੈਂ ਕਿਹਾ ਨਹੀਂ, ਰਹਿਣ ਦੇ ਸਹਿਜ, ਹਜੇ ਵੀ ਵਧੀਆ ਨਹੀਂ ਆਉਂਦੇ ਹੈਗੇ। ਇੱਥੇ ਜੀ ਆਪਾਂ ਆਪਣੀ ਲੱਸੀ ਵੀ ਪਾ ਲਈ ਸੀਗੀ, ਸੈਲਡ ਵਗੈਰਾ ਆਪਾਂ ਫਰਿੱਜ 'ਚ ਕੱਢ ਕੇ ਰੱਖਿਆ ਸੀ, ਉਹ ਵੀ ਕੱਢ ਲਿਆ ਸੀਗਾ। ਇਹਦੇ ਪਰ ਆਪਾਂ ਨੇ ਆਪਣਾ ਦੇਸੀ ਘਿਓ ਪਾ ਲਿਆ ਸੀਗਾ ਦਾਲ ਦੇ ਵਿੱਚ। ਅਤੇ ਰੋਟੀਆਂ ਆਪਾਂ ਕੋਲ ਸਾਰੀਆਂ ਡੱਬਾ ਮਤਲਬ ਕਿ ਮੈਂ ਕੋਲੇ ਰੱਖ ਲੈਂਦੀ ਹੁੰਦੀ ਹਾਂ, ਕਿਉਂਕਿ ਹੁਣ ਠੰਡੀ ਹੋ ਜਾਂਦੀ ਹੈ ਰੋਟੀ ਜਲਦੀ। ਅਤੇ ਦੁੱਧ ਆਪਾਂ ਰੱਖਤਾ ਸੀਗਾ ਗਰਮ, ਮੈਂ ਕਿਹਾ ਦੁੱਧ ਗਰਮ ਹੋ ਜਾਊਗਾ। ਇਹ ਹੁਣ ਸਾਰੀਆਂ ਚੀਜ਼ਾਂ ਆਪਾਂ ਨੇ ਲੈ ਕੇ ਜਾਣੀਆਂ ਨੇ ਅੰਦਰ। ਇੱਥੇ ਮੇਰੀ ਹੈਲਪ ਕਰਾਊਗਾ ਅਵਿਜੋਤ ਨੇ ਕਰਵਾਤੀ ਸੀਗੀ। ਅਤੇ ਇੱਥੇ ਅਵਿਜੋਤ ਅਤੇ ਸਹਿਜ ਉਹਨਾਂ ਦੇ ਪਾਪਾ ਬੈਠ ਗਏ ਸੀਗੇ ਸਾਰੇ। ਸਹਿਜ ਰੋਟੀ ਖਾਣ ਦੇ ਲਈ ਤਿਆਰ ਸੀਗੇ, ਬਸ ਸਮਾਨ ਲੈ ਕੇ ਜਾਣਾ ਸੀ ਅੰਦਰ ਨੂੰ। ਅਤੇ ਬਸ ਉਸ ਤੋਂ ਬਾਅਦ ਜੀ ਰੋਟੀ ਖਾ ਕੇ ਇੱਥੇ ਬਣਾ ਲਿਆ ਸੀਗਾ ਮੈਂਗੋ ਸ਼ੇਕ। ਮੈਂਗੋ ਸ਼ੇਕ ਨਾ ਥੋੜ੍ਹਾ ਜਿਹਾ ਸਹਿਜ ਕਹਿੰਦੇ, ਸਹਿਜ ਦੇ ਪਾਪਾ ਕਹਿੰਦੇ ਚੱਲ ਇਹਨਾਂ ਨੂੰ ਕੁਲਫੀਆਂ ਜਮਾ ਦੇ, ਹੈ ਨਾ। ਫਿਰ ਮੈਂ ਨਾ ਕੁਲਫੀਆਂ ਮਤਲਬ ਕਿ ਲਾਤੀਆਂ ਸੀਗੀਆਂ ਅਤੇ ਬੱਚਿਆਂ ਨੂੰ ਪੀਣ ਨੂੰ ਦੇ ਤਾ ਸੀਗਾ। ਸਹਿਜ ਦੇ ਪਾਪਾ ਇੱਥੇ ਮੇਰੇ ਕੋਲੇ ਖੜ੍ਹੇ ਸੀਗੇ, ਦੇਖਦੇ ਸੀਗੇ ਵੀ ਕੀ ਕਰਨ ਲੱਗੀ ਆ। ਫਿਰ ਮੈਂ ਮਤਲਬ ਕਿ ਇਹਨਾਂ 'ਚ ਪਾ ਕੇ ਮੈਂ ਆਈਸਕ੍ਰੀਮ 'ਚ, ਮੈਂ ਕਿਹਾ ਵੀ ਆਈਸਕ੍ਰੀਮ ਜੰਮ ਜੂਗੀ, ਹੈ ਨਾ, ਵੀ ਸਵੇਰੇ ਚਲੋ ਖਾਣੀ ਉਹ ਖਾ ਲੂੰਗੇ। ਅਤੇ ਇੱਥੇ ਨਾ ਮੈਂ ਥੋੜ੍ਹਾ ਜਿਹਾ ਲਿਆ ਸੀਗਾ, ਮੇਰਾ ਦਿਲ ਨਹੀਂ ਸੀ ਕਰਦਾ, ਮੈਂ ਬਿਲਕੁਲ ਅੱਧਾ ਕੁ ਗਲਾਸ ਲਿਆ ਸੀਗਾ ਕੱਚ ਦਾ। ਮੈਂ ਕਿਹਾ ਵੀ ਤੁਸੀਂ ਪੀ ਲਓ, ਮੇਰਾ ਨਹੀਂ ਦਿਲ ਕਰਦਾ ਹੈਗਾ ਪੀਣ ਦਾ। ਅਤੇ ਇੱਥੇ ਜੀ ਉਸ ਤੋਂ ਬਾਅਦ ਮੈਂ ਲੱਗ ਗਈ ਸੀਗੀ ਬੱਚਿਆਂ ਦੀ ਡਰੈਸ ਪ੍ਰੈਸ ਕਰਨ, ਸਕੂਲ ਜਾਣਾ ਸੀਗਾ ਸਵੇਰੇ ਇਹਨਾਂ ਨੇ, ਅਤੇ ਮੈਂ ਡਰੈਸ ਪ੍ਰੈਸ ਕਰਕੇ ਰੱਖ ਦੂੰਗੀ। ਅਤੇ ਮੈਂ ਆਪਣਾ ਨਿਊ ਸੂਟ ਇੱਕ ਸਿਲਾਈ ਕਰਵਾ ਲਿਆ, ਅੱਜੇ ਦੇ ਕੇ ਆਈ ਸੀਗੀ ਮੋਰਨਿੰਗ, ਅਤੇ ਮੇਰਾ ਸ਼ਾਮ ਨੂੰ 5 ਕੁ ਵਜੇ ਸੂਟ ਮਿਲ ਗਿਆ ਸੀਗਾ। ਮੈਂ ਦੇ ਕੇ ਆਈ ਸੀ 11, 12 ਕੁ ਵਜੇ ਦੇ ਕੇ ਆਈ ਸੀਗੀ ਅਤੇ ਮੈਨੂੰ ਮੋਰਨਿੰਗ ਦੇ ਤਾ ਸੀਗਾ ਸੂਟ।
ਚੱਲ ਰਹੀ ਹੈ ਜੀ ਠੰਡੀ ਠੰਡੀ ਹਵਾ, ਇੰਨੀ ਠੰਡੀ ਹਵਾ। ਆਹ ਦੇਖੋ ਸਾਡੇ ਕਮਲੇ ਨਿਆਣੇ।
ਅਸੀਂ ਆਹ ਕੰਬਲ ਲਿੱਤਾ ਹੋਇਆ ਸੀ, ਅੰਦਰ ਨਹੀਂ ਹਲੇ ਕੰਬਲ ਲਿੱਤਾ ਹੋਇਆ ਸੀ।
ਅੰਦਰ ਤਾਂ ਗਰਮੀ ਆ ਬਹੁਤ। ਸਾਹਿਲ ਦੇ ਪਾਪਾ, ਉਹ ਦੇਖੋ ਸਾਹਿਲ ਦੇ ਪਾਪਾ ਕੰਬਦੇ ਆ ਰਹੇ ਆ, ਕੰਬਦੇ ਨੇ।
ਆਏ ਲੱਗਦਾ ਗਾਇਸ ਬਰਫ਼ ਪੈ ਰਹੀ ਆ।
ਹੈ ਮੱਛਰ ਤਾਂ ਕਿੱਥੇ ਲੜਨਾ ਇਹੋ ਜਿਹੀ ਠੰਡ 'ਚ। ਹਾਂ, ਮੈਂ ਚੱਲੀ, ਮੈਂ ਵੀਡੀਓ ਐਡਿਟ ਕਰਨੀ ਆ, ਤੁਸੀਂ ਫਿਰ ਲਓ। ਇੰਨੀ ਜ਼ਿਆਦਾ ਹਵਾ ਚੱਲਦੀ ਹੈ, ਕੰਬਣੀ ਛਿੜਦੀ ਆ। ਚਲੋ ਜੀ, ਆਹ ਵਲੌਗ ਦਾ ਅੱਜ ਆਪਾਂ ਇੱਥੇ ਹੀ ਕਰਦੇ ਐਂਡ। ਮਿਲਾਂਗੇ ਤੁਹਾਨੂੰ ਕੱਲ੍ਹ ਨੂੰ ਨਿਊ ਵਲੌਗ ਦੇ ਨਾਲ। ਤੇ ਜੇ ਤੁਹਾਨੂੰ ਅੱਜ ਦਾ ਵਲੌਗ ਵਧੀਆ ਲੱਗਿਆ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ, ਕਮੈਂਟ। ਓਏ ਗੱਡੀ 'ਚ ਨਾ ਮਾਰੀ।
ਨਾ ਨਾ, ਬਹੁਤ ਫਰਕ ਆ ਗੱਡੀ ਤੋਂ ਤਾਂ।
ਜੇ ਤੁਹਾਨੂੰ ਅੱਜ ਦਾ ਵਲੌਗ ਵਧੀਆ ਲੱਗਿਆ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਕੇ ਦੱਸਿਓ ਤੁਹਾਨੂੰ ਅੱਜ ਦਾ ਵਲੌਗ ਕਿਵੇਂ ਦਾ ਲੱਗਿਆ। ਮਿਲਾਂਗੇ ਆਪਾਂ ਕੱਲ੍ਹ ਨੂੰ ਨਿਊ ਵਲੌਗ ਨਾਲ, ਨਵੀਂ ਸ਼ੁਰੂਆਤ ਨਾਲ। ਓਕੇ ਜੀ, bye bye, good night, take care, bye bye.